ਅਸੀਂ ਇੱਕ ਵਾਰ ਫੇਰ ਪੰਜਾਬ ਨੂੰ ਉਸੇ ਹੀ ਸਿਰਮੌਰ ਜਗ੍ਹਾ ਤੇ ਪਹੁੰਚਾ ਸਕੀਏ ਜਿੱਥੇ ਕਿਸੇ ਟਾਈਮ ਸਾਡੇ ਮਰਦੇ ਬਜਾਹ ਸ ਪ੍ਰਤਾਪ ਸਿੰਘ ਕੈਰੋਂ ਪੰਡਿਤ ਜਵਾਲਾਲ ਨਹਿਰੂ ਜੀ ਦੇ ਅਸ਼ੀਰਵਾਦ ਦੇ ਨਾਲ ਪੰਜਾਬ ਨੂੰ ਇੱਕ ਨੰਬਰ ਤੇ ਸੂਬਾ ਸੀ ਸਾਡਾ ਬਦਕਿਸਮਤੀ ਦੀ ਗੱਲ ਹੈ ਜਿਸ ਸੂਬੇ ਦੀ ਜ਼ਮੀਨ ਇੰਦੀ ਸਰਕੇਸ ਇੱਕ ਇੱਕ ਇੰਚ ਜ਼ਮੀਨ ਤੇ ਵਹੀ ਹੁੰਦੀ ਉਸ ਸੂਬੇ ਦੇ ਨੌਜਵਾਨ ਬੱਚੇ ਅੱਜ ਕੋਈ ਵੀ ਆਪਣੇ ਘਰਾਂ ਚ ਰਹਿਣਾ ਪਸੰਦ ਨਹੀਂ ਕਰਦੇ ਅੱਜ ਆਪਣੀ ਮਾਂ ਧਰਤੀ ਸਾਡੀ ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ ਸਾਡੇ ਸਾਰੇ ਤਖ਼ਤ ਜਿਸ ਦੇਸ਼ ਵਿੱਚ ਹੋਣ ਸਾਡੀ ਪਹਿਚਾਣ ਜਿਸ ਦੇਸ਼ ਵਿੱਚ ਹੋਏ ਅੱਜ ਕਿਸੇ ਵੀ ਨੌਜਵਾਨ ਬੱਚੇ ਨਾਲ ਤੁਸੀਂ ਗੱਲ ਕਰਕੇ ਵੇਖੋ ਪਹਿਲੇ ਤੇ ਇਹ ਗੱਲ ਨਿਰੀ ਦੁਆਬੇ ਵਿੱਚ ਹੀ ਚਲਦੀ ਸੀ ਜਲੰਧਰ ਨਵੇਂ ਸ਼ਹਿਰ ਦਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਜ਼ਿਲ੍ਹਾ ਕਪੂਰਥਲਾ ਦਾ ਜ਼ਿਲ੍ਹਾ ਹੀ ਬਾਹਰਲੇ ਮੁਲਕਾਂ ਜਾਂਦੇ ਸੀ ਹੁਣ ਤੇ ਭਾਵੇਂ ਮਾਲਵੇ ਚਲੇ ਜਾਓ ਭਾਵੇਂ ਸਾਡੇ ਮਾਝੇ ਵਿੱਚ ਚਲੇ ਜਾਓ ਪਿੰਡਾਂ ਵਿੱਚ ਅਸੀਂ ਜਾਣਿਆ ਨੌਜਵਾਨ ਬੱਚਾ ਕੋਈ ਪਿੰਡ ਵਿੱਚ ਹੀ ਹੈ ਨਹੀਂ ਕੱਲੇ ਬਜ਼ੁਰਗ ਰਹਿ ਗਏ ਨੇ ਯਾ ਬਿਲਕੁਲ ਬੱਚੇ ਰਹਿ ਗਏ ਨੇ ਜਿਹੜੇ ਜੇ ਸਕੂਲ ਚ ਪੜਦੇ ਆ ਮੈਂ ਹੁਣ ਚੱਲਦਾ ਇੱਥੋਂ ਹੀ 메ਨ ਸੜਕ ਤੇ ਆ ਰਿਹਾ ਸੀ ਤਾੜੀਆਂ ਮਸ਼ਹੂਰ ਯੂਨੀਵਰਸਿਟੀਆਂ ਇੱਥੋਂ ਦੀ ਆ ਰਾਹਤ ਬਾਰਾ ਰਸਤੇ ਦੇ ਵਿੱਚ ਬਹੁਤ ਸਾਰੇ ਐਹੋ ਜਿਹੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਜਿਨ੍ਹਾਂ ਵਿੱਚ ਇਸ ਟਾਈਮ ਸਟੂਡੈਂਟ ਹੀ ਨਹੀਂ ਮਿਲ ਰਹੇ ਇੰਜੀਨੀਅਰਿੰਗ ਕਾਲਜੇਸ ਬੰਦ ਹੋ ਰਹੇ ਨੇ ਮੈਡੀਕਲ ਕਾਲਜੇਸ ਬੰਦ ਹੋ ਰਹੇ ਨੇ ਕਾਲਜੇਸ ਕੋ ਕੁਝ ਸਟੂਡੈਂਟ ਹੈ ਨਹੀਂ ਇਹ ਸਾਰਿਆਂ ਨੂੰ ਵੱਡੀ ਚਿੰਤਾ ਮੇਰੇ ਵੀਰੋ ਤੇ ਭਰਾਓ ਅੱਜ ਇਹ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਕਿਸੇ ਸੁਚੱਜੇ ਲੀਡਰਸ਼ਿਪ ਦੀ ਲੋੜ ਠੀਕ ਆ ਬਦਲਾਅ ਆਇਆ ਅਸੀਂ ਵੈਲਕਮ ਕਰ ਰਹੇ ਆ ਬਦਲਾਅ ਕਿਉਂਕਿ ਸਾਡੀਆਂ ਜਿਹੜੀਆਂ ਆਪਣੀਆਂ ਸਿਆਸੀ ਜਮਾਤਾਂ ਨੇ ਇਹ ਸਹੀ ਮਹਿਣੇ ਦੇ ਵਿੱਚ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਉਤਰ ਨਹੀਂ ਸਕੇ ਪੂਰੀ ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਜ਼ਰੂਰ ਹੋਣਗੀਆਂ ਪਰ ਅੱਜ ਬਦਕਿਸਮਤੀ ਦੀ ਗੱਲ ਹੈ ਜਿਨ੍ਹਾਂ ਨੂੰ ਅਸੀਂ ਚੁਣ ਕੇ ਕਰਿਆ ਇਹ ਤੇ ਬਿਲਕੁਲ ਹੀ ਵੱਡਾ ਧੋਖਾ ਪੰਜਾਬ ਨਾਲ ਹੋ ਗਿਆ ਉਹ ਲੋਕ ਜਿਹੜੇ ਗੱਲ ਕਰਦੇ ਸੀ ਕਿ ਜਿੱਦਣ ਸਾਨੂੰ ਮੌਕਾ ਦਿੱਤਾ ਅਸੀਂ ਸਾਰੋਂ ਪਹਿਲੇ ਪੰਜਾਬ ਦੀਆਂ ਪਿੰਡਾਂ ਦੀਆਂ ਤੇ ਸ਼ਹਿਰਾਂ ਦੀਆਂ ਤੇ ਕਸਬਿਆਂ ਦੀ ਸੱਥਾਂ ਵਿੱਚੋਂ ਸਰਕਾਰਾਂ ਚ ਲਾਇਆ ਕਰਾਂਗੇ ਤੁਹਾਨੂੰ ਪੁੱਛ ਕੇ ਸਰਕਾਰਾਂ ਚੱਲਣਗੀਆਂ ਅੱਜ ਨਾ ਕਿਸੇ ਪਿੰਡ ਚ ਕੋਈ ਜਾਂਦਾ ਨਾ ਕਿਸੇ ਸ਼ਹਿਰ ਦੀ ਸੱਥ ਚ ਕੋਈ ਜਾਂਦਾ ਜਿਹੜੇ ਕਹਿੰਦੇ ਸੀ ਅਸੀਂ ਗੱਡੀਆਂ ਦਾ ਸਾਨੂੰ ਕੋਈ ਲੋੜ ਨਹੀਂ ਸਧਾਰਨ ਲੋਕਾਂ ਵਰਗਾ ਤੁਹਾਡੇ ਨੁਮਾਇੰਦੇ ਬਣ ਕੇ ਕੰਮ ਕਰਾਂਗੇ ਅੱਜ ਇਹਨਾਂ ਦੇ ਐਮਐਲਏ ਇਹਨਾਂ ਦੇ ਮੰਤਰੀਆਂ ਦਾ ਜੋ ਤੌਰ ਤਰੀਕੇ ਹੈ ਤੁਹਾਡੇ ਸਾਹਮਣੇ ਕਿਸੇ ਭਾਵੇਂ ਕਿਸੇ ਹਲਕੇ ਦੇ ਮੰਤਰੀ ਦੀ ਜਾਂ ਐਮ ਐਲ اے ਦੀ ਗੱਲ ਕਰ ਲੋ ਲੋਕਾਂ ਵਾਸਤੇ ਅਵੇਲੇਬਲ ਨਹੀਂ ਉਹਨਾਂ ਦੇ ਤੌਰ ਤਰੀਕੇ ਇਹ ਨੇ ਕਿ ਦੋ ਸਾਲਾਂ ਦੇ ਵਿੱਚ ਵਿੱਚ ਹੀ ਲੋਕ ਇਹਨਾਂ ਤਾਂ ਬਦਜਨ ਹੋ ਚੁੱਕੇ ਸਰਕਾਰ ਤੋਂ ਬਦਜਨ ਹੋ ਚੁੱਕੇ ਅਜੇ ਮੈਂ ਆਇਆ ਆਂ ਆਂਦੇ ਹੀ ਮੈਨੂੰ ਟੀਵੀ ਵਾਲਿਆਂ ਨੇ ਕੈਮਰੇ ਵਾਲਿਆਂ ਨੇ ਘੇਰ ਲਿਆ ਕਿ ਜੀ ਤੁਸੀਂ ਲਾ ਐਂਡ ਆਰਡਰ ਤੇ ਕੋਈ ਇੱਥੇ ਬਿਆਨ ਦੇ ਕੇ ਜਾਓ ਮੈਂ ਕਿਹਾ ਜੀ ਲਾ ਐਂਡ ਆਰਡਰ ਤੇ ਇੱਥੇ ਬਿਆਨ ਕੀ ਦਈਏ ਜਿਸ ਸਰਕਾਰ ਨੂੰ ਇਹ ਹੀ ਨਹੀਂ ਪਤਾ ਅਸੀਂ ਪੈਮਾਨਾ ਆਪਣੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦਾ ਬਾਲ ਮਹਿਫੂਜ਼ ਕਰਨਾ ਹੈ ਉਹਨੂੰ ਸਰਕਾਰ ਨੂੰ ਕਿਸ ਤਰ੍ਹਾਂ ਅਸੀਂ ਕਾਮਯਾਬ ਸਰਕਾਰ ਕਹਿ ਸਕਦੇ ਕਿਸੇ ਵਿਅਕਤੀ ਦਾ ਅੱਜ ਜ਼ਿੰਦਗੀ ਮਹਿਫੂਜ਼ ਨਹੀਂ ਫਰੋਤੀਆਂ ਦਾ ਇਹੋ ਜਿਹਾ ਦੌਰ ਹੈ ਕਿ ਕੋਈ ਵੀ ਰੋਟੀ ਪਾਣੀ ਖਾਂਦਾ ਹੋਇਆ ਵਿਅਕਤੀ ਅੱਜ ਪੰਜਾਬ 'ਚ ਇਹੋ ਜਿਹਾ ਨਹੀਂ ਸਾਰੇ ਪੰਜਾਬ ਦੇ ਸ਼ਹਿਰਾਂ ਤੇ ਕਸਬਿਆਂ 'ਚ ਜਿਨ੍ਹਾਂ ਨੂੰ ਫਰੋਤੀ ਦੇ ਟੈਲੀਫੋਨ ਨਹੀਂ ਆ ਗਏ ਗੈਂਗਸਟਰ ਜੇਲਾ ਵਿੱਚੋਂ ਸਰਕਾਰਾਂ ਚਲਾ ਰਹੇ ਦੇਖੋ ਸਾਰਿਆਂ ਵੱਡੀ ਬਦਕਿਸਮਤੀ ਗੈਂਗਸਟਰ ਸਰਕਾਰਾਂ ਚਲਾ ਰਹੇ ਇਹੋ ਜਿਹੀਆਂ ਚੀਜ਼ਾਂ ਸੀ ਅੱਜ ਜਦੋਂ ਕਿਤੇ ਆ Netflix ਤੇ ਫਿਲਮਾਂ ਵੇਖਦੇ ਹੋ ਮੈਕਸੀਕੋ ਦੇ ਵਿੱਚ ਵੇਖਿਆ ਸੀ ਇੱਕ ਬਹੁਤ ਵੱਡਾ ਡਰੱਗ ਲੋਰਡ ਸੀ ਐਲ ਚੈਪੋ ਦਾ ਨਾਂ ਸੀ ਉਹ ਸਰਕਾਰਾਂ ਮੈਕਸੀਕੋ ਦੇ ਵਿੱਚ ਜੇਲਾ ਵਿੱਚੋਂ ਚਲਾਉਂਦਾ ਸੀ ਇਸ ਤਰ੍ਹਾਂ ਹੀ ਵੈਨੇਜ਼ੁਏਲਾ ਦੇ ਵਿੱਚ ਇਸ ਤਰ੍ਹਾਂ ਹੀ ਕੋਲੰਬੀਆ ਦੇ ਵਿੱਚ ਸਰਕਾਰਾਂ ਜੇਲਾ ਵਿੱਚੋਂ ਚਲਦੀਆਂ ਸੀ ਗੈਂਗਸਟਰ ਚਲਾਉਂਦੇ ਸੀ ਡਰੱਗ ਵਾਰਲੋਰਡ ਚਲਾਉਂਦੇ ਸੀ ਅੱਜ ਉਹੀ ਹਾਲ ਇਥੇ ਸਾਡੀਆਂ ਜੇਲਾਂ ਵਿੱਚ ਜੋ ਹਾਈ ਕੋਰਟ ਨੇ ਪਿੱਛੇ ਗੱਲ ਕਹੀ ਹੈ ਆਨਰਬਲ ਹਾਈ ਕੋਰਟ ਨੇ ਇੱਕ ਸਾਲ ਦੇ ਵਿੱਚ ਇੱਕ ਪੰਜਾਬ ਦੀ ਜੇਲ੍ਹ ਹੈ ਜਿੱਥੋਂ 40 ਲੱਖ ਟੈਲੀਫੋਨ ਇੱਕ ਜੇਲ੍ਹ ਚ ਹੋਏ ਵੱਡੇ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਅਨੇਕਾਂ ਇਥੇ ਜੇਲਾਂ ਚ ਬੈਠੇ ਨੇ ਸਰਕਾਰਾਂ ਉਹਨਾਂ ਦੇ ਨਾਂ ਤੇ ਚੱਲ ਰਹੀਆਂ ਜੋ ਚਾਹੁੰਦੇ ਨੇ ਉਸੇ ਮੁਤਾਬਕ ਸਾਰੇ ਕੰਮ ਹੋ ਰਹੇ ਨੇ ਹਰ ਪਾਸਿਓਂ ਆਰਥਿਕ ਤੌਰ ਤੇ ਪੰਜਾਬ ਪਛੜਦਾ ਜਾ ਰਿਹਾ ਆ ਮੇਰੇ ਭਰਾ ਇੱਥੇ ਬੈਠੇ ਨੇ ਸਾਡੇ ਨੌਜਵਾਨ ਬੱਚਿਆਂ ਦਾ ਇਹ ਹਾਲ ਹੈ ਮੇਰੇ ਵੀਰੋ ਕਿਸਰਾ ਤੁਸੀਂ ਨਕਾਰਾ ਗੁਆ ਦੇ ਵਿੱਚ ਇੱਕ ਫਲਾਈਟ ਵੇਖੀ ਸਾਰਾ ਜਹਾਜ਼ ਹੀ ਜਿਹੜਾ ਸੀ ਪੰਜਾਬੀਆਂ ਦਾ ਭਰਿਆ ਸੀ ਉਤਾਰ ਲਿਆ ਗਿਆ ਅੱਜ ਹਾਲਾਤ ਕੀ ਨੇ ਕਿ ਮੈਕਸੀਕੋ ਦੀ ਕੰਦ ਟੱਪਣ ਵਾਸਤੇ 45 ਤੋਂ 50 ਲੱਖ ਰੁਪਏ ਦਾ ਰੇਟ ਚੱਲ ਰਿਹਾ ਹੈ ਫਰਜ਼ੀ ਇਹਥੇ ਏਜੰਟ ਫਿਰਦੇ ਨੇ ਕੋਈ ਗਵਰਨਮੈਂਟ ਦਾ ਡਰ ਨਹੀਂ ਕੋਈ ਖੌਫ ਨਹੀਂ ਕਰੋਨਾ ਅਰਬਾਂ ਰੁਪਏ ਦੀਆਂ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਪੈਰੈਂਟਸ ਦੇ ਨਾਲ ਬੱਚਿਆਂ ਦੇ ਨਾਲ ਉਹਨਾਂ ਨੂੰ ਕੋਈ ਪੁਲਿਸ ਨੇ ਕਦੀ ਕੋਸ਼ਿਸ਼ ਵੀ ਨਹੀਂ ਕੀਤੀ ਯੋਨਾ ਇਸ ਕਿਸਮ ਦੇ ਫਰਜ਼ੀ ਜਿਹੜੇ ਲੋਕ ਨੇ ਇਹਨਾਂ ਨੂੰ ਰੋਕ ਪਾ ਦਿੱਤੀ ਜੇ ਕੋਈ ਸਾਡਾ ਫਿਊਚਰ ਹੈ ਨਹੀਂ ਕਹਿੰਦੇ ਸੀ ਸਾਡੇ ਮੁੱਖ ਮੰਤਰੀ ਸਾਹਿਬ ਸਾਰੇ ਵੀਰ ਪੈਣਾ ਸੁਣਦੇ ਨੇ ਕਿ ਫਿਕਰ ਨਾ ਕਰੋ ਜਦੋਂ ਨਵੇਂ-ਨਵੇਂ ਆਏ ਸੀ ਇਹਨਾਂ ਨੂੰ ਪੁੱਛਿਆ ਗਿਆ ਤੁਹਾਡਾ ਟੀਚਾ ਕੀ ਹੈ ਮਾਨ ਸਾਹਿਬ ਨੂੰ ਤੇ ਮਾਨ ਸਾਹਿਬ ਨੇ ਕਿਹਾ ਮੇਰਾ ਟੀਚਾ ਹੈ ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਣਾ ਤੇ ਉਹਨਾਂ ਨੇ ਯਕੀਨ ਦਵਾਇਆ ਕਿ ਮੈਨੂੰ ਸਾਲ ਇੱਕ ਦਾ ਦੇ ਦਿਓ ਗੋਰੇ ਆ ਕੇ ਵੀ ਪੰਜਾਬ ਚ ਕੰਮ ਕਰਿਆ ਕਰ। ਆ ਤੁਸੀਂ ਹਾਲਾਤ ਵੇਖ ਹੀ ਲੈ। ਜਿਸ ਸਪੀਡ ਦੇ ਨਾਲ ਨੌਜਵਾਨ ਛੱਡ ਕੇ ਜਾ ਰਹੇ। ਇੱਕ ਲੇਟੈਸਟ ਸਟੱਡੀ ਆਈ ਹੈ। ਜਿਹੜੀ ਪੰਜਾਬੀ ਯੂਨੀਵਰਸਿਟੀ ਨੇ ਇੱਕ ਕੇਸ ਸਟੱਡੀ ਕੀਤੀ ਪੰਜਾਬ ਦੀ। ਉਹਦੇ ਵਿੱਚ ਕਿਹਾ ਜਾ ਰਿਹਾ ਕਿ 70 ਹਜ਼ਾਰ ਕਰੋੜ ਰੁਪਈਆ ਹਰ ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਘਰ ਵੇਚ ਕੇ ਬਾਹਰਲੇ ਮੁਲਕਾਂ ਵਿੱਚ ਜਾਣ ਵਾਸਤੇ 70 ਹਜ਼ਾਰ ਕਰੋੜ ਰੁਪਏ ਐਵਰੇਜ ਪੰਜਾਬ ਦਾ ਹਰ ਸਾਲ ਬਾਹਰਲੇ ਮੁਲਕਾਂ 'ਚ ਤੁਹਾਡਾ ਪੈਸਾ ਜਾਂਦਾ ਰਿਵਰਸ ਮਾਈਗ੍ਰੇਸ਼ਨ ਇੱਥੇ ਕਿਹੜੀ ਹੋਣੀ ਸੀ ਤੋਂ ਮੈਂ ਸਾਰੇ ਵੀਰੇ ਤੇ ਭਰਾਵਾਂ ਨੂੰ ਇਹ ਗੱਲ ਕਵਾਂਗੇ ਚੰਦ ਮਹੀਨਿਆਂ ਦੇ ਵਿੱਚ ਹੀ ਆਂਦੇ ਦੋ ਢਾਈ ਮਹੀਨਿਆਂ 'ਚ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਣੀਆਂ ਨੇ ਕੁਝ ਚੀਜ਼ਾਂ ਜਿਹੜੀਆਂ ਸਾਡੇ ਵਰਕਰਾਂ ਦੇ ਦਿਲੋਂ ਦਿਮਾਗ ਚਲੇ ਉਹ ਸਾਰੀਆਂ ਗੱਲਾਂ ਸੀ ਦਵਿੰਦਰ ਯਾਦਵ ਸਾਹਿਬ ਪਿਛਲੇ ਦਿਨੀ ਬਹੁਤ ਕਲੈਰਿਟੀ ਨਾਲ ਬੜੀ ਸਫਾਈ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਐਲੈਂਸ ਅਲਾਈਅੰਸ ਬਾਰੇ ਸਾਡਾ ਸਾਰਿਆਂ ਦਾ ਕੀ ਨਜ਼ਰੀਆ ਹੈ ਉਹਦੇ ਬਾਰੇ ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਦਾ ਕਿ ਯਾਦਵ ਸਾਹਿਬ ਨੇ ਨਿਰਾ ਕਾਂਗਰਸ ਦੀ ਟਾਪ ਲੀਡਰਸ਼ਿਪ ਨਾਲ ਦਿੱਲੀ ਵਿੱਚ ਦੋ ਮੀਟਿੰਗਜ਼ ਦੀ ਨਿਰਿਆ ਕੀਤੀਆਂ ਸਾਰੀ ਸਾਡੀ ਲੀਡਰਸ਼ਿਪ ਨੇ ਸਾਡੀ ਗੱਲ ਸੁਣੀ ਇੱਥੇ ਆ ਕੇ ਤਿੰਨ ਦਿਨ ਲਗਾਏ ਸਾਰੇ ਫਾਰਮਰ ਪ੍ਰਧਾਨ ਫਾਰਮਰ ਚੀਫ ਮਿਨਿਸਟਰਜ਼ ਮੌਜੂਦਾ ਐਮਪੀਜ਼ ਸਾਰੇ ਪੁਰਾਣੇ ਐਕਸ ਐਮਪੀਜ਼ ਮੌਜੂਦਾ ਐਮਐਲਏਜ਼ ਸਾਰੇ ਐਕਸਐਮਐਲ ਇਸ ਜ਼ਿਲ੍ਹਾ ਦੇ ਪ੍ਰਧਾਨ ਸਾਡੇ ਸਾਰੇ ਕੋਆਰਡੀਨੇਟਰਸ ਸਾਡੇ ਬਲਾਕਾਂ ਦੇ ਪ੍ਰਧਾਨਾਂ ਤੱਕ ਸਾਡੇ ਜਿੰਨੇ ਵੀ ਵਿੰਗਸ ਹੈ ਨੇ ਉਹਨਾਂ ਦੇ ਕੋਲ ਬਕਾਇਦਾ ਤੌਰ ਉਹਨਾਂ ਦੀ ਸਾਰਿਆਂ ਦੀ ਸੁਣਵਾਈ ਕੀਤੀ ਇੱਕ ਖੂਬਸੂਰਤ ਡੈਮੋਕਰੈਟਿਕ ਢੰਗ ਦੇ ਨਾਲ ਹਰ ਗੱਲ ਪੁੱਛੀ ਤੇ ਸੈਂਟਰ ਨੂੰ ਇਹਦੇ ਬਾਰੇ ਸਾਡੀ ਲੀਡਰਸ਼ਿਪ ਨੂੰ ਗਾ ਕਰਾਇਆ ਕਿ ਪੰਜਾਬ ਦੀ ਲੀਡਰਸ਼ਿਪ ਤੇ ਪੰਜਾਬ ਦੇ ਲੋਕ ਕੀ ਚਾਹੁੰਦੇ ਮੈਂ ਪ੍ਰੈਸ ਦੇ ਭਰਾਵਾਂ ਨੂੰ ਕਹੂੰਗਾ 2-4 ਦਿਨ ਇੰਤਜ਼ਾਰ ਕਰ ਲਓ ਸ਼ਾਇਦ ਅਜੀ ਯਾਦਵ ਸਾਹਿਬ ਕੋਈ ਨਾ ਕੋਈ ਚਾਨਣਾ ਪਾ ਦੇਣ ਨਹੀਂ ਤੇ ਹਾਂ ਤੇ 2-4 ਦਿਨਾਂ ਚ ਚਾਨਣਾ ਪੈ ਜਾਏਗਾ ਕਾਲੇ ਪੈਣ ਦੀ ਲੋੜ ਨਹੀਂ ਤੇ ਮੈਨੂੰ ਪੂਰਨ ਫੇਥ ਹੈ ਕਿ ਜਿਹੜਾ ਸਟੈਂਡ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੇ ਲਿਆ ਉਸੇ ਤੇ ਬਕਾਇਦਾ ਤੌਰ ਸੈਂਟਰ ਦੀ ਲੀਡਰਸ਼ਿਪ ਕੈਮ ਰ ਹੈ ਪੰਜਾਬ ਦੇ ਲੋਕ ਤੇ ਪੰਜਾਬ ਦੀ ਕਾਂਗਰਸ ਪੰਜਾਬ ਦੀ ਬਿਹਤਰੀ ਵਾਸਤੇ ਜਿਹੜਾ ਸਟੈਂਡ ਲਏਗੀ ਪੰਜਾਬ ਦੀ ਬਿਹਤਰੀ ਵਾਸਤੇ ਲਏਗੀ ਮੈਨੂੰ ਪੂਰਨ ਫੇਥ ਹੈ ਇਸ ਕਰ ਅੱਗੇ ਗੱਲ ਬਹੁਤਾ ਨਾਮ ਵਧਾਦਾ ਹੋਇਆ ਮੈਂ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ ਕਿ ਇਹ ਜੇ ਮੁਠੀ ਬੰਦ ਰਹੇ ਤੇ ਹਮੇਸ਼ਾ ਮਜ਼ਬੂਤੀ ਰਹੇ ਅੱਜ ਸਾਰਿਆਂ ਨੂੰ ਵੱਡੀ ਲੋੜ ਹੈ ਕਿ ਕਾਂਗਰਸ ਸਾਰੀ ਇੱਕ ਜੁਟ ਹੋਏ ਪੰਜਾਬ ਦੇ ਮੁੱਦਿਆਂ ਤੇ ਗੱਲ ਰੱਖੇ ਪੰਜਾਬ ਹਰ ਪਾਸੋਂ ਪਛੜਦਾ ਜਾ ਰਿਹਾ ਹੈ ਇੰਡਸਟਰੀ ਇੰਡਸਟਰੀਲਿਸ ਸਾਰੇ ਇੱਥੇ ਪ੍ਰੈਸ ਵਾਲੇ ਮੇਰੇ ਭਰਾ ਬੈਠੇ ਨੇ ਅੱਜ ਤੋਂ 10 15 ਦਿਨ ਪਹਿਲੇ ਲੁਧਿਆਣੇ ਦੇ ਸਾਰੇ ਟੌਪ ਇੰਡਸਟਰੀਲਿਸ ਜਿਹੜੇ ਨੇ ਉਹ ਯੂਪੀ ਦੇ ਮੁੱਖ ਮੰਤਰੀ ਨਾਲ ਜਾ ਕੇ ਲਖਨਊ ਵਿੱਚ ਮੀਟਿੰਗ ਕਰਾਏ ਕੋਈ ਨਵੀਂ ਇੰਡਸਟਰੀ ਨਹੀਂ ਇੱਥੇ ਆਣੀ ਚਾਹੁੰਦੀ ਰੇਤ ਤੇ ਬਜਰੀ ਦਾ ਇਹਦੇ ਆਪਾਂ ਨੂੰ ਕਹਿੰਦੇ ਸੀ ਕਿ ਅਸੀਂ ਫ੍ਰੀ ਚ ਕਰ ਦੇਣੀ ਹੈ ਅੱਜ ਰੇਤ 70000 ਰੁਪਏ ਨੂੰ ਟਰੱਕ ਹੈ 7000 ਰੁਪਏ ਸੈਂਕੜੇ ਨੂੰ ਰੇਤ ਹੈ ਸੀਮੈਂਟ ਵਾਲੀ ਮਹਿੰਗੀ ਰੇਤ ਤੇ ਬਜਰੀ ਦਾ ਤੁਸੀਂ ਆਜ ਵੇਖੋ ਹੱਥ ਨਹੀਂ ਲਾ ਸਕਦੇ ਤੇ ਜਿੰਨੀ ਇਲੀਗਲ ਮਾਈਨਿੰਗ Yadav Saab ਜਿੰਨੀ ਇਲੀਗਲ ਮਾਈਨਿੰਗ ਇਸ ਜ਼ਿਲ੍ਹੇ ਦੇ ਵਿੱਚ ਰੋਪੜ ਚੱਲ ਰਹੀ ਹੈ ਵੈਸੇ ਤਾਂ ਸਾਰੇ ਪੰਜਾਬ 'ਚ ਹੀ ਚੱਲ ਰਹੀ ਹੈ ਬਕਾਇਦਾ ਤੌਰ ਹਾਈ ਕੋਰਟ ਦੇ ਨਕਦ ਥੱਲੇ ਰਿਪੀਟਡ ਹਾਈ ਕੋਰਟ ਦੇ ਆਰਡਰਸ ਦੇ باوجود ਇਸ ਸਰਕਾਰ ਦੇ ਇਹਨਾਂ ਦੇ ਮੰਤਰੀਆਂ ਇਹ ਸਾਰੀ ਇਲੀਗਲ ਮਾਈਨਿੰਗ ਬਕਾਇਦਾ ਤੌਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਰਕਾਰ ਕੋਲ ਕਰਵਾ ਰਹੀ ਹੈ ਪੁਲਿਸ ਇਹਨਾਂ ਨਾਲ ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਨੇ ਆ ਸਾਡਾ ਪੁੱਲ ਹੈ ਇੱਥੇ ਰੋਪੜ ਉਹ ਥੱਲੋਂ ਤੱਕ ਹੁਣ ਇਹਨਾਂ ਨੂੰ ਬੰਦ ਕਰਨਾ ਪਿਆ ਕਿਉਂਕਿ ਨੀਹਾਂ ਤੱਕ ਉਹਨਾਂ ਨੇ ਮਿੱਟੀ 35 40 40 ਫੁੱਟ ਪੁੱਟ ਲਈ ਪੁਲ ਦੇ ਡਿੱਗਣ ਦਾ ਚਾਂਸ ਐਸ 40 ਤੋਂ 50 50 ਫੁੱਟ ਇੱਥੇ ਰੇਤ ਪੁੱਟ ਕੇ ਸਾਰਾ এনवायरमेंट ਪੰਜਾਬ ਦਾ ਜਿਹੜਾ ਉਹਨੂੰ ਖਤਮ ਕਰਕੇ ਰੱਖ ਦਿੱਤਾ ਤੋ ਇਸ ਗੱਲ ਕਰਨ ਪੰਜਾਬ ਦੇ ਸਾਹਮਣੇ ਬਹੁਤ ਵੱਡੇ ਚੈਲੰਜਸ ਮੇਰੇ ਭਾਈ ਇੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਮਨੀਸ਼ ਜੀ ਵੀ ਬੈਠੇ ਨੇ ਮੈਂ ਹੁਣ ਵੇਖੇ ਨੇ ਤੋ ਮੈਂ ਪ੍ਰਧਾਨ ਜੀ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਨਾਲ ਉਹਨਾਂ ਦੇ ਸਾਰੇ ਸਾਥੀਆਂ ਨੂੰ ਸ਼ਾਬਾਸ਼ੀ ਦਮਾਂਗਾ ਇੰਨੀ ਠੰਡ ਦੇ ਵਿੱਚ ਆ ਪਹਿਲੇ ਦਿਨ ਹੀ ਮੇਰੇ ਖਲ ਧੁੱਪ ਨਿਕਲੀ ਹੈ ਇਹ ਥੋੜਾ ਜਿਹਾ ਧਰਨਾ ਪਹਿਲੇ ਮਾਰ ਲੈਂਦੇ ਰਾਜਾ ਜੀ ਸ਼ਾਇਦ ਪਹਿਲੇ ਹੀ ਨਿਕਲ ਆਂਦੀ ਬਟ ਥੋੜੀ ਬੋਟੀ ਜਿਹੜੀ ਇਸ ਟਾਈਮ ਇਹ ਸਰਦੀ ਪੈ ਰਹੀ ਹੈ ਇਹ ਫਸਲਾਂ ਵਾਸਤੇ ਬੜੀ ਚੰਗੀ ਹੈ ਤੋ ਇਸ ਗੱਲ ਕਰਕੇ ਮੈਂ ਸਾਰੇ ਹੀ ਵੀਰਾਂ ਤੇ ਭਰਾਵਾਂ ਨੂੰ ਕਹਿਣਾ ਬਸ ਹੁਣ ਕਮਰ ਕੱਸੇ ਕਰ ਲੋ ਪਾਰਲੀਮੈਂਟ ਦੀ ਇਲੈਕਸ਼ਨ ਆਉਣ ਵਾਲੀ ਐ ਹਿੰਦੁਸਤਾਨ ਦੇ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ ਉਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਆ ਸਿੱਖ ਬਹੁਤ ਵੱਡਾ ਚੈਲੰਜ ਜਿਸ ਕਿਸਮ ਦੀਆਂ ਸੈਂਟਰ ਦੀਆਂ ਪਾਲਿਸੀਜ਼ ਨੇ ਉਹ ਕੰਪਲੀਟਲੀ ਐਂਟੀ ਪੰਜਾਬ ਪਾਲਿਸੀਸ ਤੁਸੀਂ ਵੇਖੋ ਸਾਰੇ ਸੂਬੇ ਤਰੱਕੀ ਕਰ ਰਹੇ ਆ ਕਿਉਂਕਿ ਉਹਦਾ ਬੱਚ ਬੰਦਰਗਾਹਾ ਹੈ ਸਾਡੀ ਇੱਕ ਇੱਕੋ ਸਾਡੇ ਕੋਲ ਬੰਦਰਗਾਹ ਸੀ ਭਾਵੇਂ ਸੁੱਕੀ ਉਹਨੂੰ ਅੰਮ੍ਰਿਤਸਰ ਕਿਹਾ ਜਾਂਦਾ ਸੀ ਜਿਹੜਾ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ ਸਿਲਕ ਰੂਟ ਜਿਹੜਾ ਸੀ ਜਿੱਦਣ ਉਹ ਬਾਰਡਰ ਖੁੱਲ ਗਿਆ ਟਾਰੀ ਵਾਲਾ ਵਾਗੇ ਵਾਲਾ ਉਦੋਂ ਹੀ ਪੰਜਾਬ ਤਰੱਕੀ ਕਰ ਸਕਦਾ ਪਰ ਜਾਣ ਬੁੱਝ ਕੇ ਇਹ ਸੈਂਟਰ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਪਛੜਾ ਰੱਖਣ ਵਾਸਤੇ ਬਹਾਨਾ ਲਾ ਕੇ ਬੰਦ ਕਰਦਾ ਸਾਡਾ ਜਿਹੜਾ ਪੁਰਾਣਾ ਟ੍ਰੇਡ ਰੂਟ ਹੈ ਜਿਹੜਾ ਸੈਂਟਰਲ ਏਸ਼ੀਆ ਨਾਲ ਜਾਂਦਾ ਹੈ ਅੰਮ੍ਰਿਤਸਰ ਲਾਹੌਰ ਤੋਂ ਪਸ਼ਾਵਰ ਤੋਂ ਸਿੱਧਾ ਪਾਯਾ ਅਫਗਾਨਿਸਤਾਨ ਉਹ ਜਾਣ ਪੁੱਛ ਕੇ ਰੋਕਿਆ ਪੰਜਾਬ ਦੇ ਵਿੱਚ ਜਾਂ ਲੋਕ ਕਿਸਾਨੀ ਕਰਦੇ ਨੇ ਜਾਂ ਜੈ ਜਵਾਨ ਜਾਂ ਜੈ ਕਿਸਾਨ ਅਜੇ ਤੱਕ ਕਿਸਾਨਾਂ ਦੀ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਨੇ ਨਰਿੰਦਰ ਮੋਦੀ ਨੇ ਜਿਹੜਾ ਵਾਅਦਾ ਕੀਤਾ ਸੀ ਸੰਯੁਕਤ ਕਿਸਾਨ ਮੋਰਚੇ ਨਾਲ ਕਿ ਅਸੀਂ ਐਮਐਸਪੀ ਲੀਗਲਾਈਜ਼ ਕਰਾਂਗੇ ਘੱਟੋ ਘੱਟ 20 22 ਕ੍ਰੌਪਸ ਦੇ ਉੱਤੇ ਫਸਲਾਂ ਦੇ ਉੱਤੇ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ ਲੀਗਲਾਈਜ਼ ਕਰਾਂਗੇ ਉਹ ਅਜੇ ਤੱਕ ਕਿਸੇ ਤੱਕ ਕੋਈ ਮੀਟਿੰਗ ਤੱਕ ਨਹੀਂ ਬੁਲਾਈ ਗਈ ਕਿਸੇ ਨਾਲ ਕੋਈ ਚਰਚਾ ਤੱਕ ਨਹੀਂ ਕੀਤੀ ਤੇ ਫੌਜੀਆਂ ਦੀ ਜਗ੍ਹਾ ਟ੍ਰੈਡੀਸ਼ਨ ਜਿਹੜੀ ਪੰਜਾਬ ਦੀ ਹੈ ਫੌਜ ਜਿਸਬੈਂਡ ਕਰ ਦਿੱਤੀ ਗਈ ਇਹ ਪਹਿਲੀ ਵਾਰ ਵੇਖਿਆ ਫੌਜ ਨੂੰ ਡਿਸਬੈਂਡ ਕਰਕੇ ਅਗਨੀ ਵੀਰ 4 ਸਾਲ ਬਾਅਦ ਸੇ ਜਿੱਥੇ 22 ਸਾਲ ਪੰਜਾਬ ਦਾ ਜਵਾਨ ਫੌਜ ਵਿੱਚ ਇੰਦਰੀ ਕਰਦਾ ਸੀ ਉਹ ਡਿਸਬੈਂਡ ਕਰ ਦਿੱਤਾ 4 ਸਾਲ ਦੇ ਜਿਸਾ ਹੋਟਲਾਂ ਦੇ ਬਾਹਰ ਬੌਂਸਰ ਰੱਖੇ ਹੁੰਦੇ ਨੇ 4 ਸਾਲ ਦੇ ਵਿੱਚ ਤੇ 3 ਸਾਲ ਤੇ ਆਰਮੀ ਦੀ ਨਹੀਂ ਨੀ ਬੇਸਿਕ ਟ੍ਰੇਨਿੰਗ ਹੈ ਜਦੋਂ ਤੱਕ ਟ੍ਰੇਨਿੰਗ ਮੁੱਕਦੀ ਏ ਉਹ ਫੌਜ ਵਾਲਾ ਰਿਟਾਇਰ ਹੋ ਗਿਆ ਜਦੋਂ ਤੱਕ ਮੁੰਡਿਆਂ ਦਾ ਸ਼ਾਦੀ ਦਾ ਟਾਈਮ ਆਂਦਾ ਜਦੋਂ ਰਿਸ਼ਤਾ ਪੁੱਛਦੇ ਨੇ ਉਹ ਕਹਿੰਦੇ ਰਿਟਾਇਰਡ ਫੌਜੀ ਹੈ ਜੀ ਹੁਣ ਦੱਸੋ ਰਿਟਾਇਰਡ ਫੌਜੀ ਨੂੰ ਲੜਕੀ ਕੌਣ ਦੇਗਾ ਨਾ ਸਾਡੀ ਕਿਸਾਨਾਂ ਦੀ ਮੰਗ ਪੂਰੀ ਨਾ ਜਵਾਨਾਂ ਦੀ ਮੰਗ ਪੂਰੀ ਬਾਰਡਰ ਉੱਤੇ बीएसएफ 50 ਕਿਲੋਮੀਟਰ ਤੱਕ ਬਿਠਾ ਦਿੱਤੀ ਹੈ ਵੱਡੇ ਪੇਮਾਨੇ ਤੇ ਡਰੋਨਸ ਤੇ ਨਸ਼ਾ ਜੀ ਆ ਰਿਹਾ ਰੁਕਿਆ ਨਹੀਂ ਜਾ ਰਿਹਾ ਜ਼ਿੰਮੇਵਾਰੀ ਜਿੱਥੇ ਪੰਜਾਬ ਪੁਲਿਸ ਦੀ ਉੱਥੇ ਸੈਂਟਰਲ ਬੋਡੀ ਸਕਿਉਰਿਟੀ ਫੋਰਸਸ ਵੀ ਨਹੀਂ ਉਹਨੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਵੀ ਹੋਣੀ ਚਾਹੀਦੀ ਸੋ ਲੰਮਾ ਨਾ ਜਾਂਦਾ ਹੋਇਆ ਬਾਕੀ ਸਾਥੀਆਂ ਨੇ ਵੀ ਆਪਣੀ ਗੱਲ ਰੱਖਣੀ ਹੋਏਗੀ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਤੇ ਵਿਸ਼ੇਸ਼ ਤੌਰ ਨੌਜਵਾਨਾਂ ਨੂੰ ਇਹ ਅਪੀਲ ਕਰਾਂਗੇ ਸਟੇਜ ਉਤੋਂ ਕਿ ਕਬਰ ਕਸੇ ਕਰੋ ਵੋਟਾਂ ਵੇਖੋ ਦੋ ਜਗ੍ਹਾ ਹੀ ਪੈਣੀਆਂ ਜਾਂ ਪੈਣੀ ਹੈ ਭਾਜਪਾ ਨੂੰ ਵੋਟ ਜਾਂ ਪੈਣੀ ਕਾਂਗਰਸ ਦੂਜੀਆਂ ਪਾਰਟੀਆਂ ਤੇ ਨੈਸ਼ਨਲ ਪਾਰਟੀਆਂ ਹੈ ਨਹੀਂ ਭਾਜਪਾ ਦਾ ਕੋਈ ਪੰਜਾਬ ਵਿੱਚ ਹੋਂਦ ਹੈ ਨਹੀਂ। ਨਾ ਇਹਨਾਂ ਨੂੰ ਕਿਸੇ ਨੇ ਮੂੰਹ ਹੀ ਲਾਣਾ ਭਾਵੇਂ ਜਿੰਨੀ ਮਰਜ਼ੀ ਬਰਜ਼ੋਰ ਕੋਸ਼ਿਸ਼ੇ ਕਰ ਲੈ। ਆ ਚੰਡੀਗੜ੍ਹ ਦਾ ਜੋ ਤੋ ਤਰੀਕੇ ਨੇ ਨੇ ਕੀਤਾ ਸਾਰੇ ਅਫਸਰ ਆਪਣੀ ਮਰਜ਼ੀ ਦੇ ਲਾ ਦਿੱਤੇ। ਪੰਜਾਬੀ ਬੰਦ ਕਰ ਦਿੱਤੀ। ਚੰਡੀਗੜ੍ਹ ਦਾ ੱੱਕੇ ਨਾਲ ਹੀ ਕਬਜ਼ਾ ਇਹ ਭਾਜਪਾ ਵਾਲਿਆਂ ਨੇ ਪੰਜਾਬ ਦੇ ਕੋਲੋਂ ਖੋ ਹੀ ਲਿਆ। ਮੌਜੂਦਾ ਸਰਕਾਰ ਨੂੰ ਜਿੱਥੇ ਡਟ ਕੇ ਸਟੈਂਡ ਲੈਣਾ ਚਾਹੀਦਾ ਉਹਦੇ ਤਾਂ ਗੁੰਗੇ ਬੋਲੇ ਹੀ ਹੋ ਗਏ ਜੋ ਚੰਡੀਗੜ੍ਹ ਚ ਅੱਜ ਹੋ ਰਿਹਾ ਹੈ ਸੈਂਟਰ ਦੀ ਸਰਕਾਰ ਕਰ ਰਹੀ ਹੈ ਮੌਜੂਦਾ ਸਰਕਾਰ ਭਗਵੰਤ ਮਾਨ ਜੀ ਨੇ ਇੱਕ ਸ਼ਬਦ ਤੱਕ ਨਹੀਂ ਕਦੀ ਬੋਲੇ ਨਾ ਕਦੀ ਪਾਣੀਆਂ ਤੇ ਕੋਈ ਗੱਲ ਕੀਤੀ ਨਾ ਚੰਡੀਗੜ੍ਹ ਤੇ ਕੋਈ ਗੱਲ ਕੀਤੀ ਨਾ ਸਾਡੀ ਮਾਂ ਬੋਲੀ ਦਾ ਕੋਈ ਜ਼ਿਕਰ ਕੀਤਾ ਨਾ ਕਦੀ ਫੌਜੀਆ ਦੀ ਕੋਈ ਗੱਲ ਕੀਤੀ ਨਾ ਕਦੀ ਕਿਸਾਨਾਂ ਤੇ ਗੱਲ ਕੀਤੀ ਤੇ ਮੈਨੂੰ ਦੱਸੋ ਕਿਹੜੇ ਬਦਲਾਵਾਸਤੇ ਮਾਨ ਸਾਹਿਬ ਲੈ ਕੇ ਆਏ ਸੇ ਤੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਨੇ ਇੱਕ ਵਾਰ ਇਹਨਾਂ ਦਾ ਦਾ ਦੱਪਾ ਵੱਜਣਾ ਸੀ ਵੱਜ ਗਿਆ ਇਹਨਾਂ ਨੂੰ ਵੀ ਪਤਾ ਹੈ ਇਸ ਤੋਂ ਗਾਂਹ ਕਦੀ ਨਹੀਂ ਆਇਆ ਤੋ ਇਸ ਗੱਲ ਕਰ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਸਾਰੇ ਵੀਰਾਂ ਨੂੰ ਕਾਂਗਰਸ ਵੱਲ ਪੰਜਾਬ ਦਾ ਪੰਜਾਬ ਦੇ ਲੋਕਾਂ ਦਾ ਧਿਆਨ ਕਾਂਗਰਸ ਵੱਲ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਇਕੱਠੇ ਹੋ ਕੇ ਚੱਲਣ ਦੀ ਲੋੜ ਪਾਰਟੀ ਦਾ ਜਿਹੜਾ ਸਟੇਟ ਯੂਨਿਟ ਹੈ ਜਿਹੜੇ ਲੋਕ ਉਹਦੇ ਮੁਤਾਬਕ ਚੱਲਣਗੇ ਕੱਲੇ ਉਹੀ ਖੈਰਖਵਾ ਨੇ ਪੰਜਾਬ ਦੇ ਤੇ ਪੰਜਾਬ ਕਾਂਗਰਸ ਮੈਂ ਇਹ ਨਹੀਂ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਭਰਾਵਾਂ ਦਾ ਵਿਸ਼ੇਸ਼ ਤੌਰ ਸਟੇਜ ਤੇ ਬੈਠੀ ਹੋਈ ਸਾਰੀ ਲੀਡਰਸ਼ਿਪ ਦਾ ਸ਼ੁਕਰਾਨਾ ਕਰਨਾ ਚਾਹਨਾ ਕਿ ਤੁਸੀਂ ਮੌਕਾ ਦਿੱਤਾ ਆਪਣੇ ਵਿਚਾਰ ਤੁਹਾਡੇ ਨਾਲ ਰੱਖ ਸਕੀਏ ਅਗਲੇ ਧਰਨਿਆਂ ਵਿੱਚ ਹੋਰ ਕਲੈਰਿਟੀ ਨਾਵਾਂਗੇ ਕੋਈ ਚੀਜ਼ ਆਜੇ ਪਰਦੇ ਵਿੱਚ ਉਹਨਾਂ ਦੀ ਜਿੰਨਾ ਚਿਰ ਕਲੈਰਿਟੀ ਨਹੀਂ ਮਿਲਦੀ ਅਸੀਂ ਵੀ ਗੱਲ ਆਪਣੀ ਦੱਟ ਕੇ ਗੱਲ ਕਰ ਨਹੀਂ ਸਕਦੇ ਸਾਡੇ ਉੱਤੇ ਵੀ ਥੋੜਾ ਜਿਹਾ ਪਾਬੰਦੀ ਲਗਾਈ ਹੈ ਕਿ ਥੋੜਾਕ ਤੇਰ ਹੈ ਜੇ ਖਲੋਜੋ 2-4 ਦਿਨ ਫਿਰ ਮਦਾਨ ਦੇ ਵਿੱਚ ਆ ਕੇ ਚੰਗੀ ਤਰ੍ਹਾਂ ਕਬੱਡੀ ਦਾ ਮੈਚ ਖੇਡਾਂਗੇ ਉਹ ਜਿਹੜਾ ਪੰਜਾਬ ਸਟਾਈਲ ਹੁੰਦਾ ਅਜੇ ਤਾਂ ਨੈਸ਼ਨਲ ਸਟਾਈਲ ਖੇਡੀ ਜਾ ਰਹੀ ਹੈ ਚੰਦ ਦਿਨਾਂ ਬਾਅਦ ਫਿਰ ਪੰਜਾਬ ਸਟਾਈਲ ਕਬੱਡੀ ਸ਼ੁਰੂ ਹੋਏਗੀ ਤੁਹਾਨੂੰ ਵੀ ਆਨੰਦ ਆਏਗਾ ਸਾਨੂੰ ਵੀ ਗੱਲ ਆਪਣੀ ਰੱਖਣ ਦਾ ਮਜ਼ਾ ਆਏਗਾ ਸੋ ਇਹਨੇ ਕਹਿੰਦਾ ਹੋਇਆ ਮੈਂ ਅਜਾਜ਼ ਸਲੈਨਾ ਵਾਹਿਗੁਰੂ ਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਤੇ ਜੈ ਹਿੰਦ ਤੇ ਜੈ ਭਾਰਤ